ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦਾ ਅ, ਅੱਜ ਦਾ ਦਿਨ ਸਿਰਫ ਇੱਕ ਫੰਕਸ਼ਨ ਨਹੀਂ ਹੈ, ਇਹ ਮੇਰੇ ਪਾਪਾ ਵਰਿੰਦਰ ਘੁੰਮਣ ਦੀ ਯਾਦ ਦਾ ਦਿਨ ਹੈ। ਪਾਪਾ ਕੋਈ ਆਮ ਬਾਡੀ ਬਿਲਡਰ ਨਹੀਂ ਸੀ ਬਾਕੀਆਂ ਵਾਂਗੂ। ਜੋ ਚੀਜ਼ ਉਹਨਾਂ ਨੂੰ ਸਾਰਿਆਂ ਤੋਂ ਡਿਫਰੈਂਟ ਕਰਦੀ ਹੈ ਕਿ ਉਹ ਵੈਜੀਟੇਰੀਅਨ ਬਾਡੀ ਬਿਲਡਰ ਸੀ ਤੇ ਉਹਨਾਂ ਨੇ ਨਾਨ ਵੈਜੀਟੇਰੀਅਨ ਬਾਡੀ ਬਿਲਡਰਸ ਨਾਲ ਕੰਪੀਟ ਕਰਕੇ ਵੀ ਉਹ ਉਹਨਾਂ ਨੇ ਮੈਡਲਸ ਜਿੱਤੇ। ਸਿਰਫ ਪੰਜਾਬ ਨਹੀਂ, ਪੂਰੇ ਇੰਡੀਆ ਤੇ ਆਪਣਾ ਨਾਮ ਰੌਸ਼ਨ ਕੀਤਾ ਤੇ ਸਾਰਿਆਂ ਨੂੰ ਪ੍ਰਾਊਡ ਫੀਲ ਕਰਾਇਆ। ਪਾਪਾ ਸਿਰਫ ਇੱਕ ਐਥਲੀਟ ਨਹੀਂ ਸਨ, ਉਹ ਇਨਸਪੀਰੇਸ਼ਨ ਸੀ। ਉਹਨਾਂ ਨੇ ਹੀ ਇੰਸਪਾਇਰ ਕੀਤਾ ਮੈਨੂੰ ਵੀ ਜਿਮ ਸਟਾਰਟ ਕਰਨ ਦੇ ਲਈ। ਉਹਨਾਂ ਨੂੰ ਵੇਖ ਕੇ ਮੈਨੂੰ ਵੀ ਆਪਣੀ ਬਾਡੀ ਨਾਲ ਪਿਆਰ ਹੋਇਆ ਕਿ ਸਾਨੂੰ ਇਹਦੀ ਟੇਕ ਕੇਅਰ ਕਰਨੀ ਚਾਹੀਦੀ ਹੈ। ਉਹਨਾਂ ਨੂੰ ਵੇਖ ਕੇ ਵੀ ਮੈਂ ਸਵੇਰੇ ਤਿੰਨ ਚਾਰ ਵਜੇ ਉੱਠ ਕੇ ਮੈਂ ਵੀ ਆਪਣਾ ਜਿਮ ਸਟਾਰਟ ਕਰਦੀ ਸੀ, ਟ੍ਰੈਡਮਿਲ ਟ੍ਰੇਨ ਕਰਨਾ ਆਪਣੀ ਬਾਡੀ ਨੂੰ। ਉਹਨਾਂ ਨੇ ਇੰਡੀਆ ਦਾ ਉਹਨਾਂ ਨੇ ਇੰਡੀਆ ਦਾ ਨਾਮ ਦੁਨੀਆ ਭਰ 'ਚ ਰੌਸ਼ਨ ਕੀਤਾ, ਬਿਨਾਂ ਸਟੀਰੋਇਡਸ, ਬਿਨਾਂ ਸ਼ਾਰਟਕਟ, ਸਿਰਫ ਆਪਣੀ ਮਿਹਨਤ ਤੇ ਡਿਟਰਮੀਨੇਸ਼ਨ ਦੇ ਨਾਲ। ਪੱਚੀ ਸਾਲ ਉਹਨਾਂ ਨੇ ਇਸ ਗੇਮ ਨੂੰ ਦਿੱਤੇ। ਮੇਰੇ ਲਈ ਪਾਪਾ ਮੇਰੇ ਹੀਰੋ, ਮੇਰੇ ਟੀਚਰ, ਮੇਰੀ ਸਟਰੈਂਥ ਸੀ ਤੇ ਹੁਣ ਵੀ ਹੈ ਤੇ ਹਮੇਸ਼ਾ ਰਹਿਣਗੇ। ਉਹਨਾਂ ਨੇ ਸਿਖਾਇਆ ਕਿ ਜ਼ਿੰਦਗੀ 'ਚ ਕਦੇ ਵੀ ਗਿਵ ਅਪ ਨਹੀਂ ਕਰਨਾ। ਉਹਨਾਂ ਨੇ ਆਪਣੀ ਮੰਮਾ ਦੀ, ਆਪਣੇ ਯੰਗਰ ਬ੍ਰਦਰ ਦੀ ਡੈਥ ਦੇਖੀ, ਫਿਰ ਵੀ ਉਹਨਾਂ ਨੇ ਸਾਡੇ ਤਿੰਨਾਂ ਭੈਣ ਭਰਾਵਾਂ ਨੂੰ ਕਦੀ ਸ਼ੋਅ ਨਹੀਂ ਕੀਤਾ ਕਿ ਅੰਦਰੋਂ ਭਾਵੇਂ ਕਿੰਨੇ ਹੀ ਟੁੱਟੇ ਹੋਣ। ਉਹਨਾਂ ਦੇ ਹਮੇਸ਼ਾ ਆਪਾਂ ਫੇਸ 'ਤੇ ਇੱਕ ਸਮਾਈਲਿੰਗ ਫੇਸ ਹੀ ਦੇਖਿਆ। ਅੱਜ ਜਦ ਮੈਂ ਇਹ ਪਾਰਕ ਦਾ ਨਾਮ ਦਾ ਬੋਰਡ ਵੇਖਦੀ ਹਾਂ, ਵਰਿੰਦਰ ਘੁੰਮਣ ਪਾਰਕ, ਤੇ ਲੱਗਦਾ ਹੈ ਕਿ he is with her he is with us. ਬੱਚਿਆਂ ਨੂੰ ਇੰਸਪਾਇਰ ਕਰ ਰਹੇ ਨੇ ਕਿ ਫਿਟ ਰਹੋ, ਕਲੀਨ ਰਹੋ ਤੇ ਪ੍ਰਾਊਡ ਇੰਡੀਅਨ ਬਣੋ। ਪਰ ਇੱਕ ਗੱਲ ਮੈਂ ਅੱਜ ਸਭ ਨੂੰ ਯਾਦ ਕਰਵਾਉਣਾ ਚਾਹਾਂਗੀ, ਪਾਪਾ ਸਿਰਫ ਇੱਕ ਨਾਮ ਨਹੀਂ ਸਨ, ਉਹ ਇੱਕ ਮਿਸ਼ਨ ਸਨ। ਉਹਨਾਂ ਦੀ ਸਡਨ ਡੈਥ ਦੇ ਪਿੱਛੇ ਜੋ ਵੀ ਸੱਚ ਹੈ, ਉਹ ਜ਼ਰੂਰ ਬਾਹਰ ਆਉਣਾ ਚਾਹੀਦਾ ਹੈ। ਉਹਨਾਂ ਨੇ ਪੰਜਾਬ ਦਾ, ਪੂਰੇ ਇੰਡੀਆ ਦਾ ਨਾਮ ਵਰਲਡ ਵਾਈਡ ਰੌਸ਼ਨ ਕੀਤਾ। He really don't deserve this kind of death. ਮੈਂ ਪੂਰੀ ਕੋਸ਼ਿਸ਼ ਕਰਾਂਗੀ ਉਹਨਾਂ ਦੀ ਲੈਗੇਸੀ, ਉਹਨਾਂ ਦਾ ਮਿਸ਼ਨ ਅਸੀਂ ਅੱਗੇ ਲੈ ਕੇ ਜਾਈਏ ਸਾਰੇ। ਤੇ ਮੈਨੂੰ ਸਰ ਨਿਤਿਨ ਕੋਹਲੀ ਨੂੰ thank you ਹੈ ਕਿ ਤੁਸੀਂ ਸਾਡੇ ਨਾਲ ਹੋ ਇੱਥੇ, ਤੇ ਗਵਰਨਮੈਂਟ ਨੂੰ ਵੀ ਇਹ ਹੈ ਕਿ ਉਹ ਸਾਡੀ ਸਪੋਰਟ ਕਰਨ।